ਸਿੰਘ ਧਾਲੀਵਾਲ ਦੇ ਨਹੁੰ ਐਡਵੋਕੇਟ ਅਮਨਦੀਪ ਕੌਰ ਦੇ ਵੱਲੋਂ ਸਮੂਹ ਵਰਕਰਾਂ ਦੇ ਨਾਲ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ। ਇਸ ਮੌਕੇ ਤੇ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਨੇ ਕਿਹਾ ਹੈ ਕਿ ਪਿਛਲੇ ਸਮੇਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਮਰੀਕਾ ਤੋਂ ਪੰਜਾਬ ਆ ਕੇ ਧਾਲੀਵਾਲ ਨੇ ਹੱਕ ਦੇ ਵਿੱਚ ਜਿਹੜੀ ਹੈ ਮਿਹਨਤ ਕੀਤੀ ਸੀ ਤੇ ਲੋਕਾਂ ਨੇ ਵੋਟ ਪਾ ਕੇ ਧਾਲੀਵਾਲ ਨੂੰ ਜਿਤਾਇਆ ਵੀ ਸੀ ਅਤੇ ਹੁਣ ਵੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਮਿਹਨਤ ਕਰ ਰਹੀ ਹਾਂ ਅਤੇ ਕਸਬਾ ਰਾਮਦਾਸ ਦੇ ਵਿਖੇ ਡੋਰ ਟੂ ਡੋਰ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ ਹੈ ਤੇ ਲੋਕ ਮੰਤਰੀ ਧਾਲੀਵਾਲ ਦੇ ਵੱਲੋਂ ਵੀ ਕੀਤੇ ਗਏ ਦੋ ਸਾਲਾਂ ਦੇ ਕੰਮ ਬੇਮਿਸਾਲ ਨਾਲ ਲੋਕ ਖੁਸ਼ ਦਿਸ ਰਹੇ ਨੇ।
ਇੱਕ ਜੂਨ ਨੂੰ ਹੋਣ ਵਾਲੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਚੋਣ ਪ੍ਰਚਾਰ ਜਾਰੀ ਹੈ। ਉਸੇ ਤਰੀਕੇ ਨਾਲ ਹੀ ਜੇ ਹਲਕਾ ਅੰਮ੍ਰਿਤਸਰ ਤੋਂ ਗੱਲ ਕਰੀਏ, ਆਮ ਆਦਮੀ ਪਾਰਟੀ ਤੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਜਿਹੜੇ ਨੂੰਹ ਨੇ, ਪਿਛਲੀ ਵਾਰੀ ਵੀ ਅਸੀਂ ਦੱਸਿਆ ਕਿ ਉਚੇਚੇ ਤੌਰ ਤੇ ਉਹ ਅ, ਇੱਕ ਅਮਰੀਕਾ ਤੋਂ ਆਣ ਕੇ ਇੱਥੇ ਪ੍ਰਚਾਰ ਕਰਨ ਨੂੰ ਆਏ ਨੇ ਅਤੇ ਲਗਾਤਾਰ ਉਹਨਾਂ ਵੱਲੋਂ ਡੋਰ ਟੂ ਡੋਰ ਕੀਤਾ ਜਾ ਰਿਹਾ ਅਤੇ ਅੱਜ ਇੱਕ ਵਰਕਰ ਮੀਟਿੰਗ ਕੀਤੀ ਗਈ ਹੈ। ਆਪਾਂ ਮੈਮ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਮੈਮ, ਤੁਹਾਡੇ ਵੱਲੋਂ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਧਾਲੀਵਾਲ ਦੇ ਜਿਹਦੇ ਹੱਕ 'ਚ ਤੇ ਅੱਜ ਵੀ ਇੱਥੇ ਪਹੁੰਚੇ ਹੋ ਤੁਸੀਂ। ਅੱਜ ਜਿਸ ਤਰੀਕੇ ਨਾਲ ਤੁਹਾਡੇ ਵੱਲੋਂ ਇੱਕ ਮੀਟਿੰਗ ਵੀ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਇੱਥੇ ਆਪਣੇ ਪਾਰਟੀ ਦਫ਼ਤਰ ਸੀਗੇ ਤੇ ਆ ਪਾਰਟੀ ਦਫ਼ਤਰ ਅਸੀਂ ਆਪਣੇ ਸਾਰੇ ਵਰਕਰਸ, ਵਾਲੰਟੀਅਰਸ, ਵਾਰਡ ਇੰਚਾਰਜ, ਅਜਨਾਲਾ ਦੇ ਜਿਹੜੇ ਸ਼ਹਿਰੀ ਟੀਮ ਹੈ ਸਾਡੀ, ਉਹਨਾਂ ਨੂੰ ਬੁਲਾਇਆ ਸੀਗਾ। ਸਾਡੀ ਟੀਮ ਬਹੁਤ ਵਧੀਆ ਸ਼ਹਿਰ ਦੀ, ਜਿਹੜੇ ਨੇ ਇੱਕ ਵਰਕਰਸ ਤੇ ਵਾਲੰਟੀਅਰਸ ਇੱਕ ਬੈਕਬੋਨ ਹੁੰਦੇ ਤੇ ਸਾਡੇ ਵਰਕਰਸ ਬੜੇ ਡੈਡੀਕੇਟਿਡ ਨੇ ਸਾਡੇ ਨਾਲ ਜਿਹੜੇ ਸਾਰੇ ਜੁੜੇ ਨੇ ਸ਼ਹਿਰ ਦੇ, ਤੇ ਸਾਰੀ ਟੀਮ ਨੇ ਅੱਜ ਇੱਥੇ ਥੋੜਾ ਸੋਸ਼ਲਾਈਜ਼ ਕੀਤਾ, ਇੰਟਰੈਕਟ ਵੀ ਕੀਤਾ, ਚੋਣਾਂ ਨੂੰ ਲੈ ਕੇ ਵਿਉਂਤਬੰਦੀ ਵੀ ਕੀਤੀ, ਪਲੈਨਿੰਗ ਵੀ ਕੀਤੀ। ਪਰਸੋਂ ਤੋਂ ਅਸੀਂ ਸ਼ਹਿਰ ਦੀ ਡੋਰ ਟੂ ਡੋਰ ਸ਼ੁਰੂ ਕਰ ਰਹੇ ਹਾਂ, ਉਹਦੇ ਬਾਰੇ ਵੀ ਅਸੀਂ ਸਾਰਿਆਂ ਨੇ ਸਲਾਹ ਕੀਤੀ, ਪਲੈਨਿੰਗ ਕੀਤੀ ਜਿਹੜੀ ਹੈ ਉਹ ਬਹੁਤ ਵਧੀਆ ਸੀਗਾ। ਡੈਡੀਕੇਸ਼ਨ ਹੈ, ਉਤਸ਼ਾਹ ਵੀ ਹੈ ਸਾਰਿਆਂ ਦੇ ਵਿੱਚ, ਬਹੁਤ ਵਧੀਆ ਲੱਗਾ।
ਪਰ ਤੁਸੀਂ ਲਗਾਤਾਰ ਘਰ ਘਰ ਜਾ ਰਹੇ ਹੋ, ਕਿਤੇ ਨਾ ਕਿਤੇ ਜਿਹੜੇ ਅਹ, ਨਾਰਾਜ਼ ਨੇ ਉਹਨਾਂ ਨੂੰ ਮਨਾ ਰਹੇ ਹੋ, ਕਿ ਪਿਆਰ ਦਾ ਜਿਹੜਾ ਸਬੂਤ ਦਿੱਤਾ ਜਾ ਰਿਹਾ, ਨਾਲ ਨਾਲ ਤੁਹਾਡੇ ਵੱਲੋਂ ਦੋ ਸਾਲ ਬੇਮਿਸਾਲ ਦਾ ਰਿਪੋਰਟ ਕਾਰਡ ਲੈ ਕੇ ਵੀ ਲੋਕਾਂ ਵੱਲ ਜਾਇਆ ਜਾ ਰਿਹਾ, ਕਿੱਦਾਂ ਦਾ ਹੰਗਾਰਾ ਮਿਲ ਰਿਹਾ?
ਬਹੁਤ ਵਧੀਆ। ਅਸੀਂ ਪਿਛਲੇ ਪੰਜ ਦਿਨਾਂ ਤੋਂ, ਅੱਜ ਸਾਡਾ ਛੇਵਾਂ ਦਿਨ ਸੀ, ਰਮਦਾਸ ਡੋਰ ਟੂ ਡੋਰ ਕਰ ਰਹੇ ਹਾਂ। ਬਹੁਤ ਬਹੁਤ ਵਧੀਆ ਰਿਸਪੌਂਸ ਹੈ, ਲੋਕ ਬੜਾ ਪਿਆਰ ਕਰਦੇ ਨੇ, ਹੁੰਗਾਰਾ ਵੀ ਬਹੁਤ ਵਧੀਆ ਦਿੰਦੇ ਨੇ। ਜਿਹੜਾ ਸਾਡਾ ਜਿਹੜਾ ਸਾਡਾ ਕਨਸੈਪਟ ਸੀਗਾ ਰਿਪੋਰਟ ਕਾਰਡ ਪੇਸ਼ ਕਰਨ ਦਾ, ਦੋ ਸਾਲ ਬੇਮਿਸਾਲ ਦਾ ਅਸੀਂ ਪੇਸ਼ ਕੀਤਾ, ਲੋਕ ਉਹਨੂੰ ਪਸੰਦ ਵੀ ਕਰ ਰਹੇ ਕਿ ਲੋਕਾਂ ਨੂੰ ਚੰਗਾ ਲੱਗਦਾ ਕਿ ਉਹਨਾਂ ਨੂੰ ਜਿਹੜਾ ਆ ਇੱਕ ਵਾਰ ਪਾਈ ਵੋਟ ਦਾ ਥੋੜਾ ਬਹੁਤ ਹਿਸਾਬ ਤੇ ਮਿਲ ਰਿਹਾ, ਦੋ ਸਾਲਾਂ ਦਾ ਹੀ ਸਹੀ ਉਹਨਾਂ ਨੂੰ ਮਿਲ ਤੇ ਰਿਹਾ। ਔਰ ਜਿਹੜੇ ਡਿਵੈਲਪਮੈਂਟ ਦੇ ਕੰਮ ਵੀ ਹੋਏ ਨੇ, ਖਾਸ ਕਰਕੇ ਅਸੀਂ ਰਮਦਾਸ ਦਾ ਜਿਹੜਾ ਡੋਰ ਟੂ ਡੋਰ ਕੀਤਾ, ਰਮਦਾਸ ਦੇ ਵਿੱਚ ਜਿਹੜੇ ਕੰਮ ਹੋਏ ਨੇ, ਲੋਕ ਉਸ ਤੋਂ ਬੜੇ ਖੁਸ਼ ਨੇ। ਧਾਲੀਵਾਲ ਸਾਹਿਬ ਦੀ ਜਿਹੜੀ ਸ਼ਖਸੀਅਤ ਹੈ, ਉਹਨਾਂ ਦੀ ਜਿਹੜੀ ਹੈ ਸੱਚੀ ਸੁੱਚੀ ਨੀਅਤ ਤੇ ਜਿਹੜੀ ਇਮਾਨਦਾਰ ਸੋਚ ਹੈ ਤੇ ਜਿਹੜਾ ਉਹਨਾਂ ਦਾ ਕੰਮ ਕਰਨ ਦਾ ਜਿਹੜਾ ਜਨੂਨ ਹੈ, ਉਹ ਲੋਕ ਉਹਨੂੰ ਬਹੁਤ ਜ਼ਿਆਦਾ ਉਹਦੀ ਸ਼ਲਾਘਾ ਕਰਦੇ, ਬਹੁਤ ਜ਼ਿਆਦਾ ਉਹਨੂੰ ਐਪਰੀਸ਼ੀਏਟ ਕਰਦੇ ਨੇ, ਕਿਉਂਕਿ ਧਾਲੀਵਾਲ ਸਾਹਿਬ ਜਿਹੜੇ ਨੇ ਲੀਡਰ ਜਿਹੜੇ ਨੇ ਪੰਜਾਬ ਦੇ ਇਸ ਵੇਲੇ, ਉਹ ਲੀਡਰ ਨੇ ਜਿਨ੍ਹਾਂ ਨੇ ਦੋ ਸਾਲਾਂ ਦੇ ਵਿੱਚ ਹਲਕੇ ਦੀ ਨੁਹਾਰ ਬਦਲ ਦਿੱਤੀ ਹੈ।
ਠੀਕ, ਤੁਸੀਂ ਵਿਧਾਨ ਸਭਾ 'ਚ ਵੀ ਪੂਰਾ ਸੰਘਰਸ਼ ਕੀਤਾ ਸੀ, ਮਿਹਨਤ ਕੀਤੀ ਸੀ, ਬੜਾ ਕਾਮਯਾਬ ਹੋਏ। ਅਹ ਕੈਬਨਿਟ ਮੰਤਰੀ ਜਿਹੜੇ ਸੀ, ਪਹਿਲਾਂ ਐਮਐਲਏ ਬਣੇ, ਫਿਰ ਉਹਨਾਂ ਨੂੰ ਮੰਤਰੀ ਵੀ ਬਣਾਇਆ ਗਿਆ, ਅੱਜ ਹੁਣ ਐਮਪੀ ਬਣਨ ਜਾ ਰਹੇ ਨੇ। ਕਿਸ ਤਰੀਕੇ ਦੀ ਹੈ, ਪੂਰਾ ਜੋਸ਼ ਹੈ ਫਿਰ ਹੁਣ ਜੀ?
ਬਹੁਤ ਜੋਸ਼ ਬਹੁਤ ਹੈ ਔਰ ਬਹੁਤ ਵਧੀਆ ਵੀ ਲੱਗਦਾ ਵੇਖੋ, ਕਿਉਂਕਿ ਅਸੀਂ ਤੇ ਇਹ ਸਾਨੂੰ ਸਾਡੀ ਸੋਚ ਇਹ ਹੈ ਕਿ ਵੇਖੋ, ਜ਼ਿੰਮੇਵਾਰੀਆਂ ਉਹਨਾਂ ਕੰਧਿਆਂ ਤੇ ਪੈਂਦੀਆਂ, ਉਹਨਾਂ ਮੋਢਿਆਂ ਤੇ ਪੈਂਦੀਆਂ ਜਿਹੜੇ ਉਹਨਾਂ ਨੂੰ ਚੁੱਕ ਸਕਦੇ ਹੁੰਦੇ। ਧਾਲੀਵਾਲ ਸਾਹਿਬ ਤੇ ਬੜੀ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ, ਉਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ ਹੈ ਤੇ ਅਸੀਂ ਜਿਹੜੇ ਨੇ ਜਿਹੜਾ ਲੋਕਾਂ ਨੂੰ ਅਸੀਂ ਜਿਹੜਾ ਅਪੀਲ ਵੀ ਇਹੀ ਕਰਦੇ ਹਾਂ ਕਿ ਜੇ ਉਹਨਾਂ ਨੇ ਵਿਧਾਨ ਸਭਾ ਜਾ ਕੇ ਸਾਡੇ ਹਲਕੇ ਦੀ ਨੁਹਾਰ ਬਦਲੀ ਹੈ ਤੇ ਆਪਾਂ ਉਹਨਾਂ ਨੂੰ ਲੋਕ ਸਭਾ ਭੇਜਾਂਗੇ ਤੇ ਉਹ ਸਾਡੇ ਸਾਰੇ ਜ਼ਿਲ੍ਹੇ ਦੀ ਨੁਹਾਰ ਬਦਲਣਗੇ। ਤੇ ਬਹੁਤ, ਕਿਉਂਕਿ ਧਾਲੀਵਾਲ ਸਾਹਿਬ ਨੂੰ ਜਿਹੜਾ ਆ ਸਿਰਫ ਵਰਕ ਕੰਮ ਕਰਨ ਦਾ ਜਨੂੰਨ ਨਹੀਂ ਹੈਗਾ, ਉਹਨਾਂ ਨੂੰ ਕੰਮ ਕਰਨਾ ਵੀ ਆਉਂਦਾ, ਕਰਵਾਉਣਾ ਵੀ ਆਉਂਦਾ ਆ ਤੇ ਉਹ ਸਾਡੀ ਜਿਹੜੀ ਜ਼ਿਲ੍ਹੇ ਦੀ ਨੁਹਾਰ ਆ ਜਾ ਕੇ ਉੱਥੋਂ ਬਦਲ ਕੇ ਵੀ ਦੇਣਗੇ। ਔਰ ਬਹੁਤ ਐਕਸਾਈਟਿਡ ਆ ਅਸੀਂ, ਸਾਡੇ 'ਚ ਬਹੁਤ ਉਤਸ਼ਾਹ ਵੀ ਹੈ ਕਿ ਫਾਈਨਲੀ ਜਦੋਂ ਅੰਮ੍ਰਿਤਸਰ ਦਾ ਸਾਡਾ ਅੰਮ੍ਰਿਤਸਰ ਦੀ ਨੁਹਾਰ ਬਦਲੇਗੀ, ਸਾਡੀ ਗੁਰੂ ਕੀ ਨਗਰੀ ਦੀ ਨੁਹਾਰ ਬਦਲੇਗੀ, ਉਹ ਦਿਨ ਦੀ ਅਸੀਂ ਵੇਟ ਨਹੀਂ ਕਰ ਸਕਦੇ।
ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅੱਜ ਇੱਥੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਜਿਹੜੇ ਨੂੰਹ ਨੇ, ਬਿਲਕੁਲ ਉਹਨਾਂ ਵੱਲੋਂ ਲਗਾਤਾਰ ਇੱਥੇ ਅੱਜ ਮੀਟਿੰਗ ਕੀਤੀ ਗਈ ਹੈ, ਡੋਰ ਟੂ ਡੋਰ ਵੀ ਕੀਤਾ ਜਾ ਰਿਹਾ ਤੇ ਕਿਤੇ ਇਹ ਗੱਲ ਕੀਤੀ ਜਾ ਰਹੀ ਕਿ ਭਰਵਾਂ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ, ਲੋਕਾਂ ਵੱਲੋਂ ਕਿਤੇ ਨਾ ਕਿਤੇ ਖਾਸਾ ਪਿਆਰ ਦਿੱਤਾ ਜਾ ਰਿਹਾ ਤੇ ਜਿਸ ਤਰੀਕੇ ਨਾਲ ਵਿਧਾਨ ਸਭਾ 'ਚ ਖਾਸੀ ਮਿਹਨਤ ਕੀਤੀ ਤੇ ਵੱਡਾ ਫਲ ਮਿਲਿਆ ਸੀ, ਇਸੇ ਤਰੀਕੇ ਨਾਲ ਇਸ ਲੋਕ ਸਭਾ ਵਿੱਚ ਵੀ ਵੱਡੇ ਤਰੀਕੇ ਨਾਲ ਮਿਹਨਤ ਕਰ ਰਹੇ ਨੇ ਤੇ ਵੱਡਾ ਜਿਹੜਾ ਇਸ ਮਿਹਨਤ ਦਾ ਜਿਹੜਾ ਫਲ ਵੀ ਮਿਲੇਗਾ। ਤੁਸੀਂ ਜੁੜੇ ਰਹੋ ਇਦਾਂ ਹੀ India News ਪੰਜਾਬ ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।